ਕਿ ਇੱਕ ਹਜ਼ਾਰ ਬੰਦਾ ਸਾਡਾ ਇੱਥੋਂ ਮਾਰਚ ਕਰੂਗਾ, ਉਹ ਮਟਕਾ ਚੌਂਕ ਤੱਕ ਜਾਊਗਾ, ਮਟਕਾ ਚੌਂਕ ਦੇ ਵਿੱਚ ਉਹਨਾਂ ਦੇ ਅਧਿਕਾਰੀ ਮੰਗ ਮੰਤਰੀ ਮੰਗ ਪੱਤਰ ਲੈ ਜਾਣ। ਅਸੀਂ ਇਹ ਮੋਰਚਾ ਸ਼ੁਰੂ ਕੀਤਾ, ਸਾਡੇ ਦੋ ਮਿਸ਼ਨ ਸੀ। ਇੱਕ ਤਾਂ ਇਹ ਵੀ ਇੱਕ ਤਰੀਕ ਨੂੰ ਅਸੀਂ ਮੋਰਚਾ ਸ਼ੁਰੂ ਕਰਨਾ ਹੈ, ਪੱਕਾ ਮੋਰਚਾ ਲਾਉਣਾ ਹੈ, ਚੰਡੀਗੜ੍ਹ ਵਿੱਚ ਲਾਉਣਾ। ਸਰਕਾਰ ਕੋਲੇ ਮੰਗ ਪੱਤਰ ਸਾਡਾ ਪਹੁੰਚ ਗਿਆ, ਵਿਰੋਧੀ ਧਿਰ ਦੇ ਨੇਤਾ ਕੋਲੇ ਵੀ ਪਹੁੰਚਾਤਾ ਸੀ। ਜਦੋਂ ਕਿਸੇ ਸਾਡੇ ਸਾਡੇ ਸਾਥੀ ਦੇ ਖਿਲਾਫ ਕੋਈ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰੀ ਕਰਨ ਦੀ ਕੋਈ ਸਰਕਾਰ ਕੋਸ਼ਿਸ਼ ਕਰੂਗੀ, ਅਸੀਂ ਡਟ ਕੇ ਵਿਰੋਧ ਕਰਾਂਗੇ।
The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਉਗਰਾਹਾਂ ਜਥੇਬੰਦੀ ਦੇ ਵੱਲੋਂ ਚੌਂਤੀ ਸੈਕਟਰ ਤੋਂ ਲੈ ਕੇ ਮਟਕਾ ਚੌਂਕ ਸੈਕਟਰ ਸਤਾਰਾਂ ਤੱਕ ਸ਼ਕਤੀ ਪ੍ਰਦਰਸ਼ਨ ਕੀਤਾ ਜਾਂਦਾ, ਇੱਕ ਮਾਰਚ ਕੀਤਾ ਜਾਂਦਾ, ਜਿਹਦੇ ਵਿੱਚ ਹਜ਼ਾਰ ਇੱਕ ਹਜ਼ਾਰ ਦੇ ਕਰੀਬ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਦੀ ਸ਼ਮੂਲੀਅਤ ਰਹਿੰਦੀ ਹੈ ਤੇ ਉਸ ਤੋਂ ਬਾਅਦ ਚੰਡੀਗੜ੍ਹ ਪ੍ਰਸ਼ਾਸਨ ਦੀ ਸਹਿਮਤੀ ਦੇ ਨਾਲ ਜਾਂ ਉਹਨਾਂ ਦੀ ਸਪੋਰਟ ਦੇ ਨਾਲ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਮੈਮੋਰੈਂਡਮ ਦਿੱਤਾ ਜਾਂਦਾ ਏ। ਇਸੇ ਦੇ ਤਹਿਤ ਅਗਲਾ ਉਗਰਾਹਾਂ ਜਥੇਬੰਦੀ ਦਾ ਕਿਸ ਤਰੀਕੇ ਦੇ ਨਾਲ ਜਿਹੜਾ ਭਵਿੱਖ ਦੇ ਵਿੱਚ ਰਿਐਕਸ਼ਨ ਹੈ ਜਾਂ ਇਹਨਾਂ ਦੇ ਵੱਲੋਂ ਕੀ ਪੂਰੀ ਪਲੈਨਿੰਗ ਕੀਤੀ ਗਈ ਹੈ, ਇਸੇ ਦੇ ਤਹਿਤ ਗੱਲਬਾਤ ਕਰਾਂਗੇ। ਉਗਰਾਹਾਂ ਜਥੇਬੰਦੀ ਤੋਂ ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਉਗਰਾਹਾਂ ਸਾਹਿਬ, ਸਭ ਤੋਂ ਪਹਿਲਾਂ ਮੁੱਢਲੇ ਰੂਪ ਦੇ ਵਿੱਚ ਸਵਾਲ ਹੈ, ਜਿਹੜਾ ਕੱਲ ਦਾ ਸ਼ਕਤੀ ਪ੍ਰਦਰਸ਼ਨ ਰਿਹਾ ਏ, ਇੱਕ ਹਜ਼ਾਰ ਜਿਹੜੇ ਪ੍ਰਦਰਸ਼ਨਕਾਰੀ ਸ਼ਮੂਲੀਅਤ ਕੀਤੀ ਹੈ ਔਰ ਤਮਾਮ ਸਾਰੇ ਜਿਹੜੇ ਉਹਦੇ ਵਿੱਚ ਉਤਰਾਅ ਚੜ੍ਹਾਅ ਨੇ, ਕਿਵੇਂ ਦਾ ਜਾਪਦਾ ਹੈ ਮਾਹੌਲ ਤੁਹਾਨੂੰ ਪੂਰਾ?
ਦੇਖੋ, ਜਦੋਂ ਅਸੀਂ ਇਹ ਮੋਰਚਾ ਸ਼ੁਰੂ ਕੀਤਾ, ਸਾਡੇ ਦੋ ਮਿਸ਼ਨ ਸੀ। ਇੱਕ ਤਾਂ ਇਹ ਵੀ ਇੱਕ ਤਰੀਕ ਨੂੰ ਅਸੀਂ ਮੋਰਚਾ ਸ਼ੁਰੂ ਕਰਨਾ ਹੈ, ਪੱਕਾ ਮੋਰਚਾ ਲਾਉਣਾ ਹੈ, ਚੰਡੀਗੜ੍ਹ ਵਿੱਚ ਲਾਉਣਾ ਹੈ। ਉਹਦੇ ਵਾਸਤੇ ਅਸੀਂ ਥਾਂ ਵਾਸਤੇ ਸਰਕਾਰ ਤੱਕ ਪ੍ਰਪੋਜ਼ਲ ਕੀਤੀ। ਉਹ ਥਾਂ ਹਾਸਲ ਕਰਨ ਦਾ ਸਾਡਾ ਸੀ ਵੀ ਸ਼ਹਿਰ ਦੇ ਵਿੱਚ ਸੈਕਟਰੀਏਟ ਤੋਂ ਭਾਵੇਂ ਫਰਕ ਨਾਲ ਹੋਵੇ, ਪਰ ਬਸੋਂ ਵਾਲੇ ਇਲਾਕੇ 'ਚ ਜਿੱਥੇ ਵਾਜਬ ਜਗ੍ਹਾ ਹੋਵੇ, ਉਹ ਸਤਾਰਾਂ ਹੋਵੇ ਚਾਹੇ ਪੈਂਤੀ ਹੋਵੇ ਚਾਹੇ ਤਰਤਾਲੀ ਜਾਂ ਕਿਤੇ ਵੀ ਸਾਨੂੰ ਸੂਟ ਬੈਠਦੀ ਹੈ। ਉਹ ਜਿਹੜੀ ਜਗ੍ਹਾ ਹੁਣ ਚੌਂਤੀ ਦਾ ਸਾਨੂੰ ਦੁਸਹਿਰਾ ਗਰਾਊਂਡ ਮਿਲਿਆ, ਇਹ ਸਾਨੂੰ ਪਹਿਲਾ ਸਾਡਾ ਮਸਲਾ ਹੱਲ ਹੋ ਗਿਆ। ਦੂਜਾ ਰਾਊਂਡ ਸੀ ਸਾਡਾ ਮਾਰਚ ਦਾ ਕਿ ਦੋ ਤਰੀਕ ਨੂੰ ਸੈਸ਼ਨ ਹੈ, ਸ਼ੁਰੂ ਹੋਣਾ। ਅਸੀਂ ਸੈਸ਼ਨ ਦੇ ਵਿੱਚ ਆਪਣੀਆਂ ਮੰਗਾਂ, ਖੇਤ ਮਜ਼ਦੂਰ ਜਥੇਬੰਦੀ ਤੇ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਮੰਗ ਪੱਤਰ ਨੇ, ਉਹ ਸੈਸ਼ਨ ਦੌਰਾਨ ਸੈਕਟਰੀਏਟ ਵੱਲੋਂ ਮਾਰਚ ਕਰਾਂਗੇ। ਉਹ ਕਿੱਥੇ ਤੱਕ ਜਾਂਦਾ ਮਾਰਚ, ਕੌਣ ਮੰਗ ਪੱਤਰ ਲੈਣ ਆਉਂਦਾ, ਇਹ ਪ੍ਰਸ਼ਾਸਨ ਦੇ ਨਾਲ ਜਦ ਜੈ ਵਿਚਾਰ ਚਰਚਾ ਤੋਂ ਬਾਅਦ ਇਹ ਫੈਸਲਾ ਹੋ ਗਿਆ ਕਿ ਇੱਕ ਹਜ਼ਾਰ ਬੰਦਾ ਸਾਡਾ ਇੱਥੋਂ ਮਾਰਚ ਕਰੂਗਾ, ਉਹ ਮਟਕਾ ਚੌਂਕ ਤੱਕ ਜਾਊਗਾ, ਮਟਕਾ ਚੌਂਕ ਦੇ ਵਿੱਚ ਉਹਨਾਂ ਦੇ ਅਧਿਕਾਰੀ ਮੰਗ ਮੰਤਰੀ ਮੰਗ ਪੱਤਰ ਲੈ ਜਾਣ। ਇਹ ਦੋਨੇ ਗੱਲਾਂ ਸਾਡੀਆਂ ਪੂਰੀਆਂ ਹੋ ਗਈਆਂ। ਸ਼ਕਤੀ ਪ੍ਰਦਰਸ਼ਨ ਨਹੀਂ ਕਹਿ ਸਕਦੇ ਉਹਨੂੰ, ਕਿਉਂਕਿ ਅਸੀਂ ਇੱਕ ਹਜ਼ਾਰ ਬੰਦੇ ਹੀ ਲੈ ਕੇ ਗਏ ਸੀ, ਉਹ ਪ੍ਰਦਰਸ਼ਨ ਕਹਿ ਸਕਦੇ ਹਾਂ। ਪ੍ਰਦਰਸ਼ਨ ਉਹ ਕੀਤਾ ਬੰਦਿਆਂ ਨੇ, ਉਹ ਬਹੁਤ ਕਾਮਯਾਬ ਤੇ ਬਹੁਤ ਡਿਸਪਲਿਨ, ਤੁਸੀਂ ਵਿੱਚ ਹੀ ਸੀ ਦੇਖਿਆ ਤੁਸੀਂ। ਉਸ ਤਰ੍ਹਾਂ ਅਸੀਂ ਉਹ ਦੋ ਗੱਲਾਂ ਅਸੀਂ ਪੂਰੀਆਂ ਕੀਤੀਆਂ।
ਉਹ ਦੋ ਗੱਲਾਂ ਪੂਰੀਆਂ ਹੋਣ ਤੋਂ ਬਾਅਦ ਹੁਣ ਸਰਕਾਰ ਕੋਲੇ ਮੰਗ ਪੱਤਰ ਸਾਡਾ ਪਹੁੰਚ ਗਿਆ, ਵਿਰੋਧੀ ਧਿਰ ਦੇ ਨੇਤਾ ਕੋਲੇ ਵੀ ਪਹੁੰਚਾਤਾ ਅਸੀਂ ਉਹਨਾਂ ਦੇ ਜ਼ਰੀਏ, ਖੁੱਡੀਆਂ ਸਾਹਿਬ ਦੇ ਜ਼ਰੀਏ। ਤੇ ਅਸੀਂ ਸਮਝਦੇ ਹਾਂ ਵੀ ਹੁਣ ਸਰਕਾਰ ਦਾ ਕੀ ਪ੍ਰਤੀਕਰਮ ਇੱਥੇ ਆਉਂਦਾ, ਉਹਦੇ ਬਾਰੇ ਅਸੀਂ ਇੰਤਜ਼ਾਰ ਕਰ ਰਹੇ ਹਾਂ। ਅੱਜ ਕੱਲ੍ਹ ਨੂੰ ਵੀ ਕਰਾਂਗੇ ਸਾਰਾ ਦਿਨ। ਅੱਜ ਸੈਸ਼ਨ ਦੇ ਵਿੱਚ ਕੀ ਗੱਲ ਚੱਲਦੀ ਹੈ, ਸਰਕਾਰ ਦਾ ਕੀ ਆਉਂਦਾ ਹੈ, ਉਹ ਤੇ ਅਸੀਂ ਦੇਖਾਂਗੇ।
ਜਨਤਕ ਤੌਰ ਤੇ ਤੁਹਾਡਾ ਜਿਹੜਾ ਇੱਥੇ ਪ੍ਰਦਰਸ਼ਨ ਕਰਨ ਦਾ ਚੌਂਤੀ ਸੈਕਟਰ ਦੇ ਵਿੱਚ ਇੱਕ ਤੋਂ ਪੰਜ ਤੱਕ ਦਾ ਸਮਾਂ ਸੀ, ਕੀ ਲੱਗਦਾ ਕਿ ਹੁਣ ਸਰਕਾਰ ਦੇ ਕੋਈ ਰਿਐਕਸ਼ਨ ਦੀ ਉਡੀਕ ਕੀਤੀ ਜਾਵੇਗੀ ਜਾਂ ਫਿਰ ਪ੍ਰਦਰਸ਼ਨ ਜਿਹੜਾ ਮੁਲਤਵੀ ਹੋਊਗਾ?
ਇਹ ਤੈਅ ਹੋ ਬਕਾਇਦਾ ਪਹਿਲਾਂ ਇਹ ਤੈਅਸ਼ੁਦਾ ਗੱਲਾਂ ਨੇ, ਇਹ ਨਵੀਆਂ ਨਹੀਂ। ਅਸੀਂ ਉੱਥੋਂ ਤੈਅ ਕਰਕੇ ਚੱਲੇ ਹਾਂ ਵੀ ਅਸੀਂ ਇੱਕ ਨੂੰ ਆਹ ਕਰਾਂਗੇ, ਦੋ ਨੂੰ ਆਹ ਕਰਾਂਗੇ, ਤਿੰਨ ਨੂੰ ਆਹ ਕਰਾਂਗੇ, ਚਾਰ ਨੂੰ ਆਹ ਕਰਾਂਗੇ, ਪੰਜ ਨੂੰ ਆਹ ਕਰਾਂਗੇ। ਸਾਡੀਆਂ ਤੈਅ ਨੇ। ਤਿੰਨ ਤੇ ਚਾਰ ਸਾਡਾ ਇੱਥੇ ਬੈਠ ਕੇ ਮੋਰਚਾ ਚੱਲਣਾ, ਚਾਰ ਤੱਕ ਅਸੀਂ ਸੈਸ਼ਨ ਨੇ ਖਤਮ ਹੋਣਾ। ਸੈਸ਼ਨ ਦੇ ਬਾਰੇ ਕੀ ਹੋਇਆ ਕੀ ਨਹੀਂ, ਉਹਦੀ ਚਰਚਾ ਹੋਊਗੀ। ਸਾਰੀ ਗੱਲ ਆਪਦੀ ਇਕੱਠਾਂ ਦੀ, ਆਪਦੀ ਜਥੇਬੰਦੀਆਂ ਦੀ ਕੀ ਹਾਲਤ ਹੈ, ਉਹ ਤੇ ਚਰਚਾ ਹੋਊਗੀ। ਉੱਥੇ ਜਿਹੜਾ ਫੈਸਲਾ ਹੋਊਗਾ ਉਹਦਾ ਐਲਾਨ ਅਸੀਂ ਪੰਜ ਤਰੀਕ ਨੂੰ ਕਰਾਂਗੇ।
ਇਸ ਤੋਂ ਬਾਅਦ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਤੁਹਾਡੇ ਨਾਲ ਆਉਂਦੇ ਨੇ, ਵਿਚਾਰ ਚਰਚਾਵਾਂ ਚੱਲਦੀਆਂ, ਕਿਸੇ ਵਿਸ਼ੇ ਦੇ ਸੰਬੰਧ ਵਿੱਚ ਗੱਲਬਾਤ ਹੁੰਦੀ ਹੈ ਕਿ ਜਾਨ ਨੂੰ ਲੈ ਕੇ ਜਾਂ ਜਿਹੜਾ ਪ੍ਰਦਰਸ਼ਨ ਮੁਲਤਵੀ ਕਰਨ ਨੂੰ ਲੈ ਕੇ ਵੀ ਕੋਈ ਗੱਲਬਾਤ ਚੱਲਦੀ ਹੈ?
ਪ੍ਰਸ਼ਾਸਨ ਨਾਲ ਤਾਂ ਕੋਈ ਜੇ ਦਿੱਕਤ ਵਾਲੀ ਗੱਲ ਹੈ ਉਹ ਤਾਂ ਹੁਣੇ ਪੁੱਛਣ ਆਉਂਦੇ ਨੇ, ਕੋਈ ਸਪਲਾਈ ਦੀ ਦਿੱਕਤ, ਕੋਈ ਪਾਣੀ ਦੀ ਦਿੱਕਤ, ਕੋਈ ਬਿਜਲੀ ਦੀ ਦਿੱਕਤ, ਇਹ ਤਾਂ ਆਉਂਦੇ ਨੇ ਪੁੱਛਣ। ਹੋਰ ਵੈਸੇ ਤਾਂ ਕੋਈ ਹੁਣ ਪ੍ਰਸ਼ਾਸਨ ਨਾਲ ਤਾਂ ਕੋਈ ਗੱਲ ਨਹੀਂ, ਹੁਣ ਤਾਂ ਸਰਕਾਰ ਨਾਲ ਚੱਲਣੀ।
ਮੰਗਾਂ ਬਾਰੇ ਕੀ ਉਮੀਦ ਕਰਦੇ ਹੋ ਕਿ ਕਦੋਂ ਤੱਕ ਜਿਹੜੀਆਂ ਤਮਾਮ ਮੰਗਾਂ ਤੁਸੀਂ ਰੱਖੀਆਂ ਨੇ ਪੰਜਾਬ ਸਰਕਾਰ ਦੇ ਹਵਾਲੇ ਦੇ ਵਿੱਚ ਹੈ, ਸੈਂਟਰ ਦੇ ਅਧੀਨ ਹੈ, ਕਦੋਂ ਤੱਕ ਹੱਲ ਹੋ ਸਕਦਾ ਇਹਨਾਂ ਦਾ?
ਇਹ ਤਾਂ ਸਾਥੀ ਸਰਕਾਰ ਹੀ ਦੱਸ ਸਕਦੀ ਹੈ, ਹੁਣ ਸਰਕਾਰ ਦੇ ਉੱਤੇ ਹੈ। ਸਰਕਾਰ ਜਦੋਂ ਮਰਜ਼ੀ ਇਹਨੂੰ ਸੋਲਵ ਕਰਦੇ ਜਾਂ ਇਹ ਕਹੇ ਵੀ ਭਾਈ ਸਾਨੂੰ ਟਾਈਮ ਦਿਓ, ਮਾਹਰਾਂ ਨਾਲ ਅਸੀਂ ਰਾਏ ਕਰਦੇ ਹਾਂ, ਜਾਂ ਸਾਡੀ ਹਾਂ ਤੁਸੀਂ ਬੈਠੋ ਅਸੀਂ ਬੈਠਦੇ ਹਾਂ, ਕੋਈ ਮੀਟਿੰਗ ਰੱਖ ਲਓ, ਲੰਮੀ ਮੀਟਿੰਗ ਰੱਖ ਲਓ, ਉਹ 'ਤੇ ਚਰਚਾ ਹੋ ਜਾਏ। ਇਹ ਤਾਂ ਹੁਣ ਸਰਕਾਰ 'ਤੇ ਨਿਰਭਰ ਹੈ।
ਅੰਦੋਲਨ ਦੇ ਸਾਥੀ ਰਹੇ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਤਾਂ ਭਾਰਤੀ ਕਿਸਾਨ ਯੂਨੀਅਨ ਦੇ ਇੱਕ ਹੋਰ ਕਾਰਕੁਨ ਨੇ, ਉਹਨਾਂ ਦੇ ਖਿਲਾਫ ਐਸਡੀਐਮ ਦੇ ਵੱਲੋਂ ਅਦਾਲਤੀ ਵਾਰੰਟ ਜਾਰੀ ਕੀਤੇ ਜਾਂਦੇ ਨੇ, ਗ੍ਰਿਫਤਾਰੀ ਵਾਰੰਟ ਜਾਰੀ ਹੁੰਦੇ ਨੇ, ਉਹਦੇ ਬਾਰੇ ਕੀ ਰਿਐਕਸ਼ਨ ਹੈ ਤੁਹਾਡਾ? ਕਿਉਂਕਿ ਇੱਕ ਭਾਜਪਾ ਦਾ ਲੀਡਰ ਕਰਨ ਦਾ, ਭਾਜਪਾ ਦੇ ਲੀਡਰ ਦਾ ਵਿਰੋਧ ਕਰਨ ਦਾ ਪੂਰਾ ਮਾਮਲਾ।
ਦੇਖੋ, ਜਦੋਂ ਕਿਸੇ ਸਾਡੇ ਸਾਡੇ ਸਾਥੀ ਦੇ ਖਿਲਾਫ ਕੋਈ ਪਰਚਾ ਦਰਜ ਕਰਕੇ ਉਹਨੂੰ ਗ੍ਰਿਫਤਾਰੀ ਕਰਨ ਦੀ ਕੋਈ ਸਰਕਾਰ ਕੋਸ਼ਿਸ਼ ਕਰੂਗੀ, ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਇਹਦੀ ਨਿੰਦਿਆ ਵੀ ਕਰਾਂਗੇ। ਇਸ ਕਿਸਮ ਦੀ ਕੋਈ ਕਾਰਵਾਈ ਜਦੋਂ ਕਦੇ ਵੀ ਪਹਿਲਾਂ ਵੀ ਹੋਈ ਹੈ, ਅਸੀਂ ਉਦੋਂ ਵੀ ਨਾਲ ਖੜ੍ਹੇ ਹਾਂ ਸਾਥੀਆਂ ਦੇ, ਅੱਜ ਵੀ ਨਾਲ ਖੜ੍ਹੇ।
ਲੋਕ ਸਭਾ ਚੋਣਾਂ ਦੇ ਮੌਕੇ ਜਿਹੜਾ ਵਿਰੋਧ ਸੀ ਕਿਸਾਨਾਂ ਦੇ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਹੋਇਆ, ਪੂਰਾ ਪੀਸ ਪੀਸਫੁਲੀ ਤਰੀਕੇ ਦੇ ਨਾਲ ਇਹ ਪ੍ਰੋਟੈਸਟ ਚੱਲਦੇ ਰਹੇ ਪਿੰਡਾਂ ਦੇ ਵਿੱਚ ਜਾਂ ਭਾਜਪਾ ਲੀਡਰ ਜਿਹੜੀ ਵੀ ਜਗ੍ਹਾ ਤੇ ਜਾਂਦੇ ਸੀ, ਪਰ ਇਸ ਤਰੀਕੇ ਦੇ ਨਾਲ ਗ੍ਰਿਫਤਾਰੀ ਵਾਰੰਟ ਕਿਸਾਨਾਂ ਦੇ ਵਿਰੋਧ ਦੇ ਵਿੱਚ ਕੀਤੇ ਜਾਣੇ, ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਦੇ ਹੋ ਤੁਸੀਂ?
ਮੈਂ ਕਿਹਾ ਉਹ ਕਿਸੇ ਇੱਕ ਬੰਦੇ ਦਾ ਨਹੀਂ ਸੀ, ਉਹ ਐਸ ਕੇ ਐਮ ਦਾ ਬਕਾਇਦਾ ਪ੍ਰੋਗਰਾਮ ਸੀ। ਸਾਰੀਆਂ ਜਥੇਬੰਦੀਆਂ ਨੇ ਸਾਰੀਆਂ ਸਟੇਟਾਂ 'ਚ ਵਿਰੋਧ ਕੀਤਾ।
ਇਸ ਕਰਕੇ ਅਸੀਂ ਜੇ ਕਿਸੇ ਇੱਕ ਬੰਦੇ ਤੇ, ਕਿਸੇ ਆਗੂ ਤੇ, ਕਿਸੇ ਦੋ ਤੇ ਜਾਂ ਚਾਰ ਤੇ ਕੋਈ ਵੀ ਸਰਕਾਰ ਕਾਰਵਾਈ ਕਰਦੀ ਹੈ, ਅਸੀਂ ਵਿਰੋਧ ਕਰਾਂਗੇ।
ਕਿਸ ਤਰੀਕੇ ਦਾ ਵਿਰੋਧ ਹੋਏਗਾ ਤੁਹਾਡਾ?
ਇਹ ਤਾਂ ਦੇਖ ਲਾਂਗੇ, ਵਿਰੋਧ ਦਾ ਇਹ ਤਾਂ ਨਹੀਂ ਕੋਈ ਜ਼ਰੂਰੀ, ਜਦੋਂ ਵਿਰੋਧ ਕਰਾਂਗੇ ਉਦੋਂ ਤੁਹਾਨੂੰ ਪਤਾ ਲੱਗੂਗਾ।
ਕੋਰਟ ਨੇ ਕੱਲ੍ਹ ਦਾ ਸਮਾਂ ਤੈਅ ਕੀਤਾ ਕਿ ਪੇਸ਼ ਕੀਤਾ ਜਾਵੇ।
ਕਿਵੇਂ?
ਕੋਰਟ ਨੇ ਕੱਲ੍ਹ ਦਾ ਸਮਾਂ ਤੈਅ ਕੀਤਾ ਹੈ ਕਿ ਗ੍ਰਿਫਤਾਰੀ ਵਾਰੰਟ ਜਿਹੜੇ ਪੁਲਿਸ ਨੂੰ ਦਿੱਤੇ ਗਏ ਨੇ ਤੇ ਉਸ ਤੋਂ ਬਾਅਦ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ।
ਦੇਖਦੇ ਹਾਂ ਵੀ ਕਿਹੜੇ ਹੱਥ ਗ੍ਰਿਫਤਾਰ ਕਰਦੇ ਆ, ਇਹ ਕੀ ਤਾਕਤ ਹੈ ਕਿਸੇ ਦੀ।
ਸਖਤ ਐਕਸ਼ਨ ਹੋ ਸਕਦਾ ਜੀ।
ਇਹ ਪੁੱਛਣ ਦੀ ਕੀ ਲੋੜ ਹੈ?
ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਜਿੱਥੇ ਉਹਨਾਂ ਨੇ ਤਮਾਮ ਸਾਰੀਆਂ ਇਸ ਮੋਰਚੇ ਦੇ ਨਾਲ ਸੰਬੰਧਿਤ ਜਿਹੜੀਆਂ ਰੂਪ ਰੇਖਾਵਾਂ ਨੇ ਉਹ ਸਾਂਝੀਆਂ ਕੀਤੀਆਂ ਨੇ, ਉੱਥੇ ਉਹਨਾਂ ਨੇ ਹਾਲ ਦੇ ਵਿੱਚ ਜਿਹੜੇ ਕਿਸਾਨ ਆਗੂਆਂ ਨੂੰ ਲੈ ਕੇ ਗ੍ਰਿਫਤਾਰੀ ਵਾਰੰਟ ਜਾਰੀ ਹੋਏ ਨੇ ਫਰੀਦਕੋਟ ਦੇ ਐਸਡੀਐਮ ਵੱਲੋਂ, ਉਸੇ ਦੇ ਤਹਿਤ ਤਮਾਮ ਸਾਰੀ ਜਿਹੜੀ ਜਾਣਕਾਰੀ ਵੀ ਸਾਂਝੀ ਕੀਤੀ ਹੈ। ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਭਵਿੱਖ ਦੇ ਵਿੱਚ ਇਹ ਤਮਾਮ ਸਾਰੀਆਂ ਚੁਣੌਤੀਆਂ ਦੇ ਨਾਲ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਨਜਿੱਠਦੀਆਂ ਨਜ਼ਰ ਆਉਂਦੀਆਂ ਨੇ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।